ਵਾਹਿਗੁਰੂ ਜੀ ਕਾ ਬੋਸਾ ਤੇ ਵੈਕੂ ਜੀ ਕੀ ਫਤਿਹ ਮੈਂ ਬਹੁਤ ਬਹੁਤ ਧੰਨਵਾਦੀ ਆ ਸ੍ਰੀ ਰਵਿੰਦ ਕੇਜਰੀਵਾਲ ਜੀ ਦਾ ਪਰ ਪੰਜਾਬ ਦੇ ਮੁੱਖ ਮੰਤਰੀ ਪੰਜਾਬ ਦੀ ਆਵਾਜ਼ ਸਰਦਾਰ ਭਗਵੰਤ ਸਿੰਘ ਮਾਨ ਜੀ ਹੋਣ ਦਾ ਇਹਨਾਂ ਦੇ ਸਾਡੇ ਬਹੁਤ ਹੀ ਸਤਿਕਾਰਯੋਗ ਇੱਕ ਸਾਡੇ ਦਿਲਾਂ ਦੀ ਧੜਕਣ ਕਰਨੀ ਤਨਹੋਲ ਜੀ ਨੂੰ ਫੀਰਕੋਟ ਤੋਂ ਐਮਪੀ ਦਾ ਦਾਅਵੇਦਾਰ ਬੁਲਾਇਆ ਸੋ ਆਪਾਂ ਫੀਰਕੋਟ ਨਿਵਾਸੀਓ ਸਾਰਿਆਂ ਨੇ 12 ਵਜੇ ਐਤਵਾਰ ਨੂੰ 17 ਤਰੀਕ ਨੂੰ ਇਹਨਾਂ ਦਾ ਸਵਾਗਤ ਕਰਨਾ ਰੋ ਇਹਨਾਂ ਦੇ ਨਾਲ ਤਿੱਲਾ ਬਾਬਾ ਸ਼ੇਖ ਫਰੀਦ ਜੀ ਵਿਖੇ ਜਾ ਕੇ ਲਖਮਸਤ ਹੋਣਾ। ਤੋਂ ਮੈਂ ਸਾਰਿਆਂ ਨੂੰ ਤੁਹਾਨੂੰ ਪੀਲ ਕਰਦਾ ਕਿ ਸਾਰਿਆਂ ਨੇ ਹਮ ਹਵਾ ਕੇ 12 ਵਜੇ ਠੀਕ ਐਤਵਾਰ ਨੂੰ ਪਹੁੰਚਣਾ ਹੈ। ਪਰ ਆਪਾਂ ਉਸ ਦਿਨ ਬਾਬਾ ਫਰੀਦ ਜੀ ਤੋਂ ਅਸ਼ੀਰਵਾਦ ਲੈ ਕੇ ਵਾਹਿਗੁਰੂ ਜੀ ਦਾ ਬਖਸ਼ਾ ਤੇ ਲੈ ਕੇ ਜੀ ਕੀ ਫਤਿਹ। ਮੈਂ ਬਹੁਤ-ਬਹੁਤ ਧੰਨਵਾਦੀ ਹਾਂ। ਸ੍ਰੀ ਰਵਿੰਦ ਕੇਧਰੀਵਾਲ ਜੀ ਦਾ ਪੂਰ ਪੰਜਾਬ ਦੇ ਮੁੱਖ ਮੰਤਰੀ ਪੰਜਾਬ ਦੀ ਆਵਾਜ਼ ਸਰਦਾਰ ਭਗਵੰਤ ਸਿੰਘ ਮਾਨ ਜੀ ਹੋਣ ਦਾ ਇਹਨਾਂ ਦੇ ਸਾਡੇ ਬਹੁਤ ਹੀ ਸਤਿਕਾਰਯੋਗ ਇੱਕ ਸਾਡੇ ਦਿਲਾ ਦੀ ਧੜਕਨ ਕਰਨੀ ਤਨ ਹੋਲ ਜੀ ਨੂੰ ਫੀਰਕੋਟ ਤੋਂ ਐਮਪੀ ਦਾ ਦਾਵੇਦਾਰ ਬੁਲਾਇਆ ਸੋ ਆਪਾਂ ਫੀਰਕੋਟ ਨਿਵਾਸੀਓ ਸਾਰਿਆਂ ਨੇ 12 ਵਜੇ ਐਤਵਾਰ ਨੂੰ 17 ਤਰੀਕ ਨੂੰ ਇਹਨਾਂ ਦਾ ਸਵਾਗਤ ਕਰਨਾ ਰੋ ਇਹਨਾਂ ਦੇ ਨਾਲ ਤਿੱਲਾ ਬਾਬਾ ਸ਼ੇਖ ਫੀਰ ਜੀ ਵਿਕੇ ਜਾ ਕੇ ਲਖਮਸਤ ਹੋਣ ਸੋ ਮੈਂ ਸਾਰਿਆਂ ਨੂੰ ਤੁਹਾਨੂੰ ਚੀਲ ਕਰਦਾ ਕਿ ਸਾਰਿਆਂ ਨੇ ਹਮ ਹਵਾ ਕੇ 12 ਵਜੇ ਠੀਕ ਐਤਵਾਰ ਨੂੰ ਪਹੁੰਚਣਾ ਔਰ ਆਪਾਂ ਉਸ ਦਿਨ ਬਾਬਾ ਫਰੀਦ ਜੀ ਤੋਂ ਅਸ਼ੀਰਵਾਦ ਲੈ ਕੇ ਅਗਲੀ ਜਿਹੜੀ ਲੜਾਈ ਹੈ ਸ਼ੁਰੂ ਕਰਦੇ ਹਾਂ ਉਸ ਸਾਰਿਆਂ ਦਾ ਧੰਨਵਾਦ ਵਾਹਿਗੁਰੂ ਜੀ ਕਰਦਾ। ਵਾਹਿਗੁਰੂ ਜੀ ਦਾ ਬਹੁਤ ਸਾਰਾ ਫਿਰ ਵਾਹਿਗੁਰੂ ਜੀ ਕੀ ਫਤਿਹ। ਮੈਂ ਬਹੁਤ-ਬਹੁਤ ਧੰਨਵਾਦੀ ਆ। ਸ੍ਰੀ ਰਵਿੰਦ ਕੇਜਰੀਵਾਲ ਜੀ ਦਾ ਔਰ ਪੰਜਾਬ ਦੇ ਮੁੱਖ ਮੰਤਰੀ ਪੰਜਾਬ ਦੀ ਆਵਾਜ਼ ਸਰਦਾਰ ਭਗਵੰਤ ਸਿੰਘ ਮਾਨ ਜੀ ਹੋਣ ਦਾ ਇਹਨਾਂ ਦਾ ਸਾਡੇ ਬਹੁਤ ਹੀ ਸਤਿਕਾਰਯੋਗ ਇੱਕ ਸਾਡੇ ਦਿਲਾਂ ਦੀ ਧੜਕਨ ਕਰਨੀਤਨ ਮੋਹਨ ਜੀ ਨੂੰ ਫਰੀਦਕੋਟ ਤੋਂ ਐਮਪੀ ਦਾ ਉਮੀਦਵਾਰ ਬੁਲਾਇਆ। ਸੋ ਆਪਾਂ ਫਰੀਦਕੋਟ ਨਿਵਾਸੀਓ ਸਾਰਿਆਂ ਨੇ 12 ਵਜੇ ਐਤਵਾਰ ਨੂੰ 17 ਤਰੀਕ ਨੂੰ ਇਹਨਾਂ ਦਾ ਸਵਾਗਤ ਕਰਨਾ ਰੋ ਇਹਨਾਂ ਦੇ ਨਾਲ ਤਿੱਲਾ ਬਾਬਾ ਸ਼ੇਖ ਫਰੀਦ ਜੀ ਵਿਖੇ ਜਾ ਕੇ ਲਖਮਸਤ ਹੋਣਾ। ਸੋ ਮੈਂ ਸਾਰਿਆਂ ਨੂੰ ਤੁਹਾਨੂੰ ਚੀਲ ਕਰਦਾ ਕਿ ਸਾਰਿਆਂ ਨੇ ਹਮ ਹਵਾ ਕੇ 12 ਵਜੇ ਠੀਕ ਐਤਵਾਰ ਨੂੰ ਪਹੁੰਚਣਾ ਔਰ ਆਪਾਂ ਉਸਦੇ ਬਾਬਾ ਫਰੀਦ ਜੀ ਤੋਂ ਅਸ਼ੀਰਵਾਦ ਲੈ ਕੇ ਅਗਲੀ ਜਿਹੜੀ ਲੜਾਈ ਹੈ ਸ਼ੁਰੂ ਕਰਨੀ ਹੈ ਸਾਰਿਆਂ ਦਾ ਧੰਨਵਾਦ ਬਾਈ ਗੁੰਜੀ ਕਰਦਾ ਜੀ